ਕੇਂਦਰੀ রেল ਰਾਜ ਮੰਤਰੀ ਰਵਨੀ ਸਿੰਘ ਬਿੱਟੂ ਨੇ ਕਾਂਗਰਸ ਪਾਰਟੀ 'ਤੇ ਤਿੱਖਾ ਹਮਲਾ ਕੀਤਾ। ਆਪਰੇਸ਼ਨ ਬਲੂ ਸਟਾਰ ਉੱਤੇ ਪੀਛ ਤੰਬਰਮ ਦੇ ਬਿਆਨ ਦਾ ਹਵਾਲਾ ਦਿੰਦੇ ਹੋਏ ਬਿੱਟੂ ਨੇ ਕਿਹਾ ਕਿ ਕਾਂਗਰਸੀ ਨੇਤਾ ਨੇ ਮੰਨਿਆ ਕਿ ਦਰਬਾਰ ਸਾਹਿਬ 'ਤੇ ਹਮਲੇ ਦੀ ਸਾਜ਼ਿਸ਼ ਉਹਨਾਂ ਨੇ ਹੀ ਰਚੀ ਸੀ। ਉਹਨਾਂ ਨੇ ਕਿਹਾ ਕਿ ਪੀਛ ਤੰਬਰਮ ਨੇ ਖੁਦ ਮੰਨਿਆ ਕਿ ਇਹ ਗਲਤ ਹੈ। ਉਹਨਾਂ ਦਾ ਕਹਿਣਾ ਕਿ ਜਦੋਂ ਹੋਈ ਗੱਲ ਖੁਦ ਮੰਨ ਰਹੀ ਨਹੀਂ ਤਾਂ ਉਹਨਾਂ ਨੂੰ ਵੋਟ ਪਾਣ ਦਾ ਸਵਾਲ ਪੈਦਾ ਹੀ ਨਹੀਂ ਹੁੰਦਾ। ਹਿੰਦਰੀ ਮੰਤਰੀ ਰਮਨਦੀਪ ਸਿੰਘ ਬੇਟੂ ਨੇ ਕਿਹਾ ਕਿ ਪੰਜਾਬ ਕਾਂਗਰਸ ਇਸ ਮੁੱਦੇ ਉੱਤੇ ਆਪਣਾ ਸਟੈਂਡ ਸਪਸ਼ਟ ਕਰਨਾ ਚਾਹੀਦਾ। ਕਿਉਂਕਿ ਪੰਜਾਬ ਦੇ ਲੋਕ ਇਸਦੇ ਲਈ ਕਾਂਗਰਸ ਨੂੰ ਕਦੇ ਵੀ ਮਾਫ਼ ਨਹੀਂ ਕਰਨਗੇ। ਦੋਤੀ ਰਮਨਦੀਪ ਸਿੰਘ ਬੇਟੂ ਨੇ 1984 ਦੇ ਦੰਗਿਆਂ ਬਾਰੇ ਵੀ ਗੱਲ ਕੀਤੀ ਹੈ ਤੇ ਕਿਹਾ ਕਿ ਇਹਨਾਂ ਪਰਿਵਾਰਾਂ ਦੇ ਲਈ ਕਿਸੇ ਨੇ ਕੁਝ ਵੀ ਨਹੀਂ ਕੀਤਾ। ਉਹਨਾਂ ਕਿਹਾ ਕਿ ਹਰਿਆਣਾ ਵਿੱਚ ਇੱਕ ਸਮਾਰੋਹ ਅਜਿਹਾ ਕੀਤਾ ਜਾ ਰਿਹਾ ਜਿੱਥੇ 121 ਪਰਿਵਾਰਾਂ ਦੇ ਲਈ ਵਿਸ਼ੇਸ਼ ਸਮਾਗਮ ਰੱਖਿਆ ਗਿਆ ਹੈ। ਉਨੇ ਕਿਆ ਕਿ ਅੱਜ ਤੱਕ ਕਿਸੇ ਨੇ ਵੀ ਸ਼ਹੀਦ ਸੈਨਿਕਾਂ ਆਪਣੇ ਦੰਗਾ ਪੀੜਤਾ ਦੀ ਦੁੱਖ ਦਸ਼ਾ ਨੂੰ ਸੰਬੋਧਿਤ ਨਹੀਂ ਕੀਤਾ ਹਰਿਆਣਾ ਸਰਕਾਰ ਉਹਨਾਂ ਨੂੰ ਨੌਕਰੀਆਂ ਵੀ ਦੇ ਰਹੀ ਹੈ ਪਵਿੱਤਰ ਧਰਤੀ ਸ਼੍ਰੀ ਫਤਿਹਗੜ ਸਾਹਿਬ ਸਾਡੇ ਲਈ ਸਾਰਿਆਂ ਲਈ ਏਡੋ ਵੱਡੀ ਗੱਲ ਕੋਈ ਹੋ ਨਹੀਂ ਸਕਦੀ ਵੀ ਅੱਜ ਜਿਹੜਾ ਪਰਿਵਾਰ ਆ ਸਾਡਾ ਉਹ ਪਰਿਵਾਰ ਚ ਬਹੁਤ ਵੱਡਾ ਜਿਹੜਾ ਵਾਅਦਾ ਹੋਇਆ ਇਹ ਸਰਦਾਰ ਹੰਦੀਰ ਸਿੰਘ ਜੀ ਇਹ ਪਰਿਵਾਰ ਆ ਜਿਹੜਾ ਇਹ ਪਰਿਵਾਰ ਪੱਟੀ ਸਾਹਿਬ ਆਓ ਇੱਧਰ ਆਓ ਦੇਖੋ ਪੰਜਾਹ ਸਾਲ ਐਸਜੀਪੀਸੀ ਮੈਂਬਰ ਰਹੇ ਇਹ ਕੋਈ ਛੋਟੀ ਗੱਲ ਇਹਦਾ ਮਤਲਬ ਕਿ ਡੀ ਡੂੰਗੀ ਜਣਾ ਜੜੀਆਂ ਉਹ ਸਿੱਖੀ ਚ ਖਾਲਸਾ ਪੰਥ ਚ ਉਹਨਾਂ ਦੀਆਂ ਸੀਗੀਆਂ ਤੇ ਇਹ ਐਮੀ ਤਾਂ ਬਣਦੀਆਂ ਨਹੀਂ ਤੇ ਸੇਰਨਜੀਤ ਸਿੰਘ ਮਾਨ ਸਾਹਿਬ ਨਾਲ ਉਹਨਾਂ ਦਾ ਅਖੀਰਲੀ ਜਿਹੜੀ ਇਲੈਕਸ਼ਨ ਸੀ ਉਹਨਾਂ ਨਾਲ ਉਹਨਾਂ ਦਾ ਮੁਕਾਬਲਾ ਸੀ ਤੁਸੀਂ ਅੰਦਾਜ਼ਾ ਲਾਓ ਤੇ ਉਹਨਾਂ ਨੂੰ ਜਿੱਤ ਪ੍ਰਾਪਤ ਹੋ ਉਦੋਂ ਬਾਅਦ ਪੋਲਿਟਿਕਸ ਦੇ ਵਿੱਚ ਸਰਦਾਰ ਜਗਦੀਪ ਸਿੰਘ ਚੀਮਾ ਸਾਹਿਬ ਜਿਨ੍ਹਾਂ ਨੇ ਇਹ ਗੱਲ ਦੱਸੀ ਹੈ ਆਪਣੀ ਦੇਖੋ ਇਹ ਪਰਿਵਾਰ ਇਹ ਪਰਿਵਾਰ ਵੀ ਬਾਦਲ ਸਾਹਿਬ ਹੋਏ ਤਲਵੰਡੀ ਸਾਹਿਬ ਹੋਏ ਤੋੜਾ ਸਾਹਿਬ ਹੋਏ ਇਹ ਪਰਿਵਾਰ ਵੀ ਉਹ ਬਰਾਬਰ ਦੇ ਪਰਿਵਾਰ ਚ ਚੀਮਾ ਪਰਿਵਾਰ ਮੈਂ ਐਵੇਂ ਹੀ ਨਹੀਂ ਕਹਿੰਦਾ ਸਾਡੀ ਇਹਨਾਂ ਦੇ ਰਿਸ਼ਤੇਦਾਰ ਗੜੇ ਤੋਂ ਸਾਡੇ ਬਾਬਾ ਜੀ ਜਲੰਧਰ ਕੈਂਟ ਦੀ ਮੈਂ ਗੱਲ ਕਰ ਰਿਹਾ ਇਹ ਸਰਦਾਰ ਬੈਂਸ ਸਿੰਘ ਜੀ ਜਦੋਂ ਮੁੱਖ ਮੰਤਰੀ ਸੀ ਉਦੋਂ ਪਹਿਲਾਂ ਵੀ ਉਹਨਾਂ ਦੇ ਨਾਲ ਐਮ ਐਲ ਏ ਰਹੇ ਉਦੋਂ ਬਾਅਦ ਵੀ ਸਾਡਾ ਰਿਸ਼ਤਾ ਇਸੇ ਤਰੀਕੇ ਨਾਲ ਰਿਹਾ ਅੱਜ ਉਹ ਬਾਬਾ ਜੀ ਚੀਮਾ ਪਰਿਵਾਰ ਉਹ ਨਹੀਂ ਰਿਹਾ ਪਰ ਇਹਨਾਂ ਦੇ ਲਗਾਤਾਰ ਪਿਛਲੇ ਜਿਵੇਂ ਇਹਨਾਂ ਨੇ ਕਿਹਾ ਨਾ ਪਾਰਟੀ ਦਾ ਫਰਕ ਬਹੁਤ ਲਗਾਤਾਰ ਸਾਡੀ ਗੱਲ ਜੁਆਇਨਿੰਗ ਦੀ ਹੋ ਰਹੀs ਪਰ ਮੈਂ ਇਹਨਾਂ ਨੂੰ ਇਹ ਬੇਨਤੀ ਕਰਦਾ ਸੀ ਵੀ ਇੱਕ ਇੱਕ ਪਾਰਟੀ ਦਾ ਬੰਦਾ ਜਿਹੜਾ ਚਾਹੇ ਮਹਾ ਮੰਤਰੀ ਨੇ ਚਾਹੇ ਜਨਰਲ ਸੈਕਟਰੀ ਨੇ ਚਾਹੇ ਸਾਡੀ ਸਟੇਟ ਦੀ ਬੀਜੇਪੀ ਆ ਉਹ ਸਾਰੇ ਟੈਸਟਾਂ ਚੋਂ ਪਾਸ ਹੋ ਕੇ ਜੁਆਇਨ ਕਰਨਾ ਐਮੀ ਨਹੀਂ ਕਿਉਂਕਿ ਜ਼ਿੰਮੇਵਾਰੀ ਉਰੇ ਕਿਸੇ ਕੱਲੀ ਦੀ ਨਹੀਂ ਕਿ ਵੀ ਜਿਵੇਂ ਕਿਹਾ ਵੀ ਇਹ ਕੱਲਾ ਚਿਹਰਾ ਕਿਸੇ ਨੇ ਲੈ ਲਿਆ ਤਾਂ ਪੂਰੇ ਬੀਜੇਪੀ ਚ ਇਕੱਠੀ ਜ਼ਿੰਮੇਵਾਰੀ ਲਈ ਜਾਂਦੀ ਹੈ ਨਾਲ ਸਾਡੇ ਪੱਟੀ ਸਾਹਿਬ ਬੈਠੇ ਆ ਜਿਵੇਂ ਦੱਸਿਆ ਵੀ ਇਹ ਦੋ ਪਰਿਵਾਰ ਜਿਨ੍ਹਾਂ ਨੂੰ ਇਹਨਾਂ ਨੇ ਗੱਲ ਕਹੀ ਵੀ ਆਪਸ ਵਿੱਚ ਹੀ ਇਲੈਕਸ਼ਨਾਂ ਲੜਾਤਾ ਇਸ ਤਰੀਕੇ ਦਾ ਦੇਖੋ ਏਡੇ بڑے ਰਿਸ਼ਤੇਦਾਰੀਆਂ ਹੋਣ ਏਡੇ ਪਰਿਵਾਰ ਹੋਣ ਇੰਨਾ ਸਮਾਂ ਲਾਇਆ ਹੋਵੇ ਤੇ ਤੁਸੀਂ ਬਰਾਬਰ ਖੜੇ ਕਰ ਦੋ ਕਿਹੜੀ ਸਿਆਣਫ ਹੈ ਪਰ ਇਹ ਕੰਮ ਭਾਜੀਪੀ ਨਹੀਂ ਹੋਣ ਦੋ ਤੇ ਖੁਸ਼ੀ ਦੀ ਗੱਲ ਇਹ ਆ ਨਾਲ ਜਿਵੇਂ ਗਿੱਲ ਸਾਹਿਬ ਬੈਠੇ ਆ ਸਾਡੇ ਫਤੇਗੜ ਸਾਹਿਬ ਤੋਂ ਭਾਜੀਪੀ ਦੇ ਪਾਰਟੀ ਦੇ ਕੈਂਡੀਡੇਟ ਗੇਜਰਮ ਬਾਲਮੀਕੀ ਜੀ ਬੈਠੇ ਤੇ ਸਾਰਾ ਹੀ ਅੱਜ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਗੱਲਾਂ ਫਤਿਹਗੜ੍ਹ ਨਹੀਂ ਆਲੇ-ਦਾਲੇ ਵੀ ਸਾਰੇ ਆਨੰਦਪੁਰ ਸਾਹਿਬ ਲੁਧਿਆਣੇ ਹਰ ਪਾਸੇ ਇਹਨਾਂ ਦਾ ਆਪ ਦਾ ਦਾ ਹਰ ਤੇ ਸਾਰੇ ਗੁਰਸਿੱਖ ਇਹ ਪਰਿਵਾਰ ਨੇ ਧਿਜੋਸ਼ੀ ਜੀ ਤੁਹਾਡੇ ਪਰਿਵਾਰ ਚ ਸਾਰੇ ਅਸੀਂ ਵਾਅਦਾ ਹੋ ਰਿਹਾ ਤੇ ਤੁਸੀਂ ਗਲਵਕੜੀ ਚ ਲੈ ਕੇ ਤੁਸੀਂ ਬਿੱਟੂ ਜੀ ਦਾ ਪਰਵਾਜ਼ ਵਾਦਵਾ ਹਾਂ ਇਹ ਰੱਬ ਦੀ ਬੜੀ ਕਿਰਪਾ ਹੈ ਤੇ ਮੈਂ ਆਪਣੇ ਵੱਲੋਂ ਕਿਉਂਕਿ ਸੀਐਮ ਸਾਹਿਬ ਨੇ ਅਸ਼ਵਨੀ ਜੀ ਨੇ ਸਾਡੇ ਪ੍ਰਧਾਨ ਜੀ ਵਰਕਿੰਗ ਉਹਨਾਂ ਨੇ ਜੁਆਇਨ ਕਰਾਇਆ ਮੈਂ ਕੇਂਦਰ ਵੱਲੋਂ ਖਾਸ ਤੌਰ ਤੇ ਇਨਾਂ ਦਾ ਵੈਲਕਮ ਕਰਦਾ ਇਨਾਂ ਦਾ ਜੀ ਆਇਆਂ ਕਰਦਾ ਤੇ ਬਹੁਤ ਵੱਡਾ ਬਾਲਾ ਜਿਹੜਾ ਪਾਰਟੀ ਨੂੰ ਮਿਲਿਆ ਨਾਲ ਸਾਡੇ ਬਿੱਟੂ ਜੀ ਮੇਰੇ ਨਾਮੀ ਨੇ ਰਾਜਿੰਦਰ ਸਿੰਘ ਜੀ ਇਹ ਵੀ ਪਾਰਲੀਮੈਂਟ ਦੀ ਇਲੈਕਸ਼ਨ ਲੜੇ ਤੇ ਤਕਰੀਬਨ 45 45000 ਤੋਂ ਉੱਤੇ ਇਹਨਾਂ ਨੂੰ ਵੋਟ ਪਈ ਅੱਜ ਇਹਨਾਂ ਨੇ ਭਾਜਪੀ ਨੂੰ ਜੁਆਇਨ ਕੀਤਾ ਬਹੁਤ-ਬਹੁਤ ਇਹਨਾਂ ਦਾ ਧੰਨਵਾਦ ਮੇਰਾ ਸਕੰਦਰ ਚੋਲਟੀ ਅਸੀਂ ਪੁਰਾਣੇ ਬੜੇ ਦੋਸਤ ਆ ਸਾਰੇ ਉਹਨਾਂ ਨੇ ਅੱਜ ਸਾਰੇ ਸਰਪੰਚਾਂ ਨਾਲ ਪੰਚਾਂ ਨਾਲ ਲੰਬੜਦਾਰ ਯੂਨੀਅਨ ਕਿਸਾਨ ਯੂਨੀਅਨ ਸਾਰਿਆਂ ਨਾਲ ਜੁਆਇਨ ਕੀਤਾ ਬਹੁਤ ਵੱਡੀ ਗੱਲ ਹੈਰਾਨਗੀ ਹੋਈ ਔਰੇ ਆ ਕੇ ਵੀ ਇੰਨਾ ਵੱਡਾ ਜਿਹੜਾ ਲੋਕਾਂ ਦਾ ਹੰਗਾਰਾ ਮਿਲ ਰਿਹਾ ਸਾਡੇ ਕੁਲਦੀਪ ਸਿੰਘ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਐਸਸੀ ਮੋਰਚਾ ਦੇ ਉਹ ਜੁਆਇਨ ਕੀਤੇ ਆ ਸਤਨਾਮ ਸਿੰਘ ਵੜੈਤ ਜੀ ਜੁਆਇਨ ਕੀਤੇ ਆ ਤੇ ਮੈਂ ਜੇ ਨੌਨ ਲੈਸ ਨਾਲ ਸਕਿਆ ਤਾਂ ਮਾਫੀ ਮੰਗਦਾ ਤੇ ਪਰਿਵਾਰ ਇਸ ਤਰੀਕੇ ਨਾਲ ਵੱਧ ਰਿਹਾ ਬਈ ਰੋਜ਼ ਕਿਤੋਂ ਨੋ ਕਿਤੋਂ ਰੋਜ਼ ਟੈਲੀਫੋਨ ਆਉਂਦੇ ਆ ਜੀ ਅਸੀਂ ਬੀਜੇਪੀ ਜੁਆਇਨ ਕਰਨੀ ਪਰਿਵਾਰ ਜੁਆਇਨ ਕਰ ਰਿਹਾ ਜਿਨ੍ਹਾਂ ਦਾ ਪੰਜਾਬ ਦੇ ਵਿੱਚ ਸਾਫ਼ ਸੁਥਰਾ ਅਕਸ ਆ ਜਿਨ੍ਹਾਂ ਨੂੰ ਪੰਜਾਬ ਦੇ ਲਈ ਹਮੇਸ਼ਾ ਉਹ ਕੁਝ ਕਰਨਾ ਚਾਹੁੰਦੇ ਸੀ ਤਾਂਗ ਸੀ ਪਰ ਕਈ ਵਾਰ ਸਰਕਾਰਾਂ ਐਸੀਆਂ ਪਾਰਟੀਆਂ ਆਈਆਂ ਜਿਨ੍ਹਾਂ ਨੇ ਮੌਕਾ ਨਹੀਂ ਦਿੱਤਾ ਪਰ ਅੱਜ ਨਰਿੰਦਰ ਮੋਦੀ ਜੀ ਜੋ ਉਹਨਾਂ ਦਾ ਪੰਜਾਬ ਪ੍ਰਤੀ ਪਿਆਰ ਆ ਜੋ ਪੰਜਾਬ ਨੂੰ ਦੇਖਣਾ ਚਾਹੁੰਦੇ ਆ ਉਹਨਾਂ ਦੀ ਪ੍ਰੇਮ ਭਾਵਨਾ ਨੂੰ ਦੇਖਦੇ ਹੋਏ ਹਮੇਸ਼ਾ ਜਦੋਂ ਵੀ ਕੋਈ 26 ਜਨਵਰੀ 15 ਅਗਸਤ ਕੋਈ ਦਿਨ ਐਸਾ ਤਾਂ ਹੋਵੇ ਜਿੱਦਣ ਉਹਨਾਂ ਨੇ ਗੁਰੂ ਦੀ ਗੱਲ ਨਾ ਕੀਤੀ ਹੋਵੇ ਸਿੱਖ ਪੰਥ ਦੀ ਗੱਲ ਨਾ ਕੀਤੀ ਹੋਵੇ ਪੰਜਾਬ ਦੀ ਗੱਲ ਨਾ ਕੀਤੀ ਹੋਵੇ ਇਸ ਕਰਕੇ ਉਹਨਾਂ ਨੂੰ ਦੇਖ ਕੇ ਪਰਿਵਾਰ ਸਾਰਾ ਵੱਡਾ ਹੋ ਰਿਹਾ ਜੁੜ ਰਿਹਾ ਧੰਨਵਾਦ ਜੀ ਹਰਿਆਣਾ ਦਾ ਜੋ ਮਸਲਾ ਹੋਇਆ ਹੈ ਉਸ ਵਿੱਚ ਕੇਂਦਰ ਸਰਕਾਰ ਦਾ ਕੀ ਰੁਕ ਹੈ ਕਿਉਂਕਿ ਲਗਾਤਾਰ ਦਬਾਅ ਹੈ ਉੱਥੀ ਗ੍ਰਿਫਤਾਰੀ ਦੀ ਮੰਗ ਪਰਿਵਾਰ ਕਰ ਰਹਾ ਹੈ ਉਹ ਜੇ ਪੋਸਮਾਰਟਮ ਤੱਕ ਨਹੀਂ ਹੋਆ ਤਾਂ ਉਸ ਪਰ ਸੈਂਟਰ ਦਾ ਕੀ ਇਸ ਪਰ ਦੇਖੋ ਅਸੀਂ ਵੀ ਬੈਠੇ ਹੁਣ ਜਿਵੇਂ ਸਾਰੇ ਤੁਸੀਂ ਸੀਐਮ ਸਾਹਿਬ ਨਾਲ ਗੱਲ ਹੋ ਰਹੀ ਸੀ ਤੇ ਸੀਐਮ ਸਾਹਿਬ ਨੇ ਕਿਹਾ ਅਸੀਂ ਬੜਾ ਸੀਰੀਅਸਲੀ ਬੜਾ ਇਹ ਚਿੰਤਾ ਦੀ ਗੱਲ ਆ ਉਹ ਆਪਣਾ ਟੂਰ ਵੀ ਬੜਾ ਸ਼ਾਰਟ ਇੱਕਦਮ ਕਰਕੇ ਕਿਉਂਕਿ ਉਹਨਾਂ ਨਾਲ ਹੀ ਗਏ ਹੋਏ ਸੀ ਜਿਹੜੇ ਮੈਡਮ ਆਈਐਸ ਨੇ ਤੇ ਅੱਜ ਉਹਨਾਂ ਨੇ ਕਿਹਾ ਵੀ ਹੋਰ ਬੜੀ ਗੰਭੀਰਤਾ ਨਾਲ ਕੁਝ ਫੈਸਲੇ ਆ ਜਿਹੜੇ ਉਜ ਲੈ ਜਾਣਗੇ ਇੰਨੀ ਗੱਲ ਸਾਡੀ ਜ਼ਰੂਰ ਉਹਨਾਂ ਨਾਲ ਹੋਈ ਆ ਅਸੀਂ ਵੀ ਸਾਰਿਆਂ ਨੇ ਚਿੰਤਾ ਪ੍ਰਗਟਾਈ ਸਾਡੇ ਪ੍ਰਧਾਨ ਜੀ ਅਸ਼wini ਜੀ ਨੇ ਉਹਨਾਂ ਨੇ ਚਿੰਤਾ ਪ੍ਰਗਟਾਈ ਤੇ ਉਹਨਾਂ ਨੇ ਅੱਜ ਗੱਲ ਕਿਹਾ ਵੀ ਅੱਜ ਜਿਹੜਾ ਇਹ ਉਹਦੇ ਉੱਤੇ ਕਈ ਸੀਰੀਅਸ ਜੜੀਆਂ ਇਹ ਗੱਲਬਾਤ ਆ ਉਹ ਚੱਲ ਰਹੀ ਆ ਤੇ ਅੱਜ ਉਹਦੇ ਵਿੱਚ ਕੋਈ ਨਾ ਕੋਈ ਰਿਜ਼ਲਟ ਆ ਜਿਹੜਾ ਉਹ ਨਿਕਲੇਗਾ ਦੇਖੋ ਬਹੁਤ ਸਾਡਾ ਪਰਿਵਾਰ ਵੀ ਮੈਂ ਵੀ ਕਾਂਗਰਸ ਸੀ ਪਰ ਤੁਸੀਂ ਇਹ ਗੱਲ ਕਿਉਂ ਹੋਈ ਉਹ ਹਾਲਾਤ ਕਿਉਂ ਬਣੇ ਚਾਹੇ 25000 ਤੋਂ ਉੱਤੇ ਲੋਕਾਂ ਨੂੰ ਉਹਦੇ ਵਿੱਚ ਬੀਜੇਪੀ ਵਾਲੇ ਵੀ ਉਹਦੇ ਵਿੱਚ ਅਕਾਲੀ ਦਲ ਵਾਲੇ ਵੀ ਉਹਦੇ ਵਿੱਚ ਪੁਲਿਸ ਵਾਲੇ ਵੀ ਉਹਦੇ ਵਿੱਚ ਕਾਂਗਰਸੀ ਵੀ ਆਮ ਲੋਕ ਵੀ ਤਕਰੀਬਨ ਜਿੰਨੇ ਵੀ ਬੈਠੇ ਹੋਵਾਂਗੇ ਕੋਈ ਨਾ ਕੋਈ ਪਰਿਵਾਰ ਦਾ ਜੀ ਉਹਨਾਂ ਦਾ ਨੇੜੇ ਤੇ ਡੇੜੇ ਦਾ ਉਹਦੇ ਵਿੱਚ ਆਪਣੀ ਜਾਨ ਦਿੱਤੀ ਹੋਣੀ ਹੈ ਚਾਹੇ ਉਹ ਦੋਨੋਂ ਪਾਸਿਆਂ 'ਚ ਕਿਸੇ ਪਾਸੇ ਹੋ ਗਏ ਪਰ ਉਹਦਾ ਮੋੜ ਕਿੱਥੋਂ ਵੱਜਿਆ ਉਹ ਮੋੜ ਵੱਜਿਆ ਜਦੋਂ ਅਕਾਲ ਤਖਤ ਸਾਹਿਬ ਤੇ ਕਾਂਗਰਸ ਪਾਰਟੀ ਨੇ ਹਮਲਾ ਕੀਤਾ ਤੇ ਅੱਜ ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਮੰਤਰੀ ਰਿਹਾ ਦੋ ਨੰਬਰ ਦਾ ਹੀ ਰਿਹਾ ਹਰ ਵੇਲੇ ਕਦੇ ਫਾਈਨਾਂਸ ਕਦੇ ਹੋਮ ਕਦੇ ਡਿਫੈਂਸ ਇਦੂ ਘੱਟ ਤਾਂ ਕਦੇ ਮਹਿਕਵਾ ਹੀ ਨਹੀਂ ਮਿਲਿਆ ਉਹਨਾਂ ਨੂੰ ਉਹ ਬੰਦਾ ਅੱਜ ਇੰਦਰਾ ਗਾਂਧੀ ਉਹਨਾਂ ਨੂੰ ਜਿਹੜੇ ਪ੍ਰਧਾਨ ਮੰਤਰੀ ਸੀ ਉਹਨਾਂ ਨੂੰ ਉਹ ਕਹਿ ਰਿਹਾ ਵੀ ਉਹਨਾਂ ਦੀ ਗਲਤੀ ਸੀ ਐਦੋਂ ਬੜੀ ਗੱਲ ਹੁਣ ਕੀ ਰਹਿ ਗਈ ਆ ਕਾਂਗਰਸ ਪਾਰਟੀ ਹੁਣ ਇਹ ਗੱਲ ਦੱਸੇ ਪੰਜਾਬ ਦੀ ਕਾਂਗਰਸ ਪਾਰਟੀ ਦੱਸੇ ਇਹ ਗੱਲ ਵੀ ਕੀ ਜੋ ਸਤੰਬਰਮ ਉਹਨਾਂ ਨੇ ਕਿਹਾ ਏ ਉਹਦੇ ਉੱਤੇ ਤੁਹਾਡਾ ਕੀ ਸਟੈਂਡ ਆ ਤੁਹਾਡਾ ਲੀਡਰ ਜੇ ਇਹ ਕਹਿ ਰਿਹਾ ਤੁਸੀਂ ਵੀ ਤਾਂ ਕਹੋ ਨਾ ਤੁਸੀਂ ਵੀ ਦੱਸੋ ਵੀ ਇੰਦਰਾ ਗਾਂਧੀ ਜੀ ਦਾ ਇਹ ਬਹੁਤ ਵੱਡਾ ਗਲਤੀ ਸੀਗੀ ਇਹ ਪੰਜਾਬ ਕਾਂਗਰਸ ਪਾਰਟੀ ਇੱਕ ਕਦੇ ਆਪਣਾ ਸਟੈਂਡ ਸਪਸ਼ਟ ਕਰੇ ਪੰਜਾਬ 'ਚ ਤਾਂ ਹੋਇਆ ਏ ਇਹਨਾਂ ਦੇ ਮੂੰਹ ਚ ਕੀ ਕੋ ਗਰੂਪ ਆ ਇਹ ਦੱਸਣ ਜਵਾਬ ਇਹਨਾਂ ਦਾ ਦੇਣਾ ਬਣਦਾ ਪੰਜਾਬ ਨੂੰ ਕਲੀਅਰ ਇਹ ਕਰਨ ਵੀ ਹਾਂ ਜੋ ਸਾਡੇ ਦਰਬਾਰ ਸਾਹਿਬ ਨਾਲ ਹੋਇਆ ਉਹਦੇ ਬਾਰੇ ਇਹਨਾਂ ਦੇ ਕੀ ਖਿਆਲਤ ਨੇ ਇਹ ਗੱਲ ਸਪਸ਼ਟ ਕਰਦੇ ਆ ਇਹ ਤੰਬਰਮ ਵਾਲੀ ਗੱਲ ਮੰਨਦੇ ਆ ਬੀਂਦਰਾ ਗਾਂਧੀ ਦੀ ਗਲਤੀ ਸੀ ਇਹ ਉਦੋਂ ਬੰ 84 ਦੇ ਦੰਗੇ ਹੋਏ ਇੱਕ ਪਾਸੇ ਤਾਂ ਅੱਜ ਸਾਡਾ ਸੀਐਮ ਹਰਿਆਣੇ ਦਾ ਅੱਜ ਉਹਨਾਂ ਨੂੰ ਲਾਲਪੁਰਾ ਸਾਹਿਬ ਅਵਾਰਡ ਦੇ ਰਿਹਾ ਸਾਰੀ ਕਮਿਊਨਿਟੀ ਅਵਾਰਡ ਦੇ ਰਹੀ ਹੈ ਸੰਸਥਾ ਅਵਾਰਡ ਦੇ ਰਹੀ ਹੈ ਅੱ비 ਇਹਨਾਂ ਨੇ 121 ਲੋਕਾਂ ਨੂੰ ਨੌਕਰੀਆਂ ਦਿੱਤੀਆਂ ਉਹ ਜ਼ਖਮ ਤਾਂ ਉਵੇਂ ਆ ਪਰ ਇਹ ਕਾਂਗਰਸ ਪਾਰਟੀ ਵਾਲੇ ਉਹ ਜ਼ਖਮਾਂ ਨੂੰ ਜਾਣ ਜਾਣ ਕੇ ਉਹਨੂੰ ਕੁਰੇਦ ਦੇ ਆ ਦੂਜੇ ਪਾਸੇ ਰਾਹੁਲ ਗਾਂਧੀ ਕੀ ਕਹਿੰਦਾ ਬਾਹਰ ਜਾ ਕੇ ਸਿੱਖਾਂ ਬਾਰੇ ਕੜੇ ਦੀ ਗੱਲ ਕਰਦਾ ਭਾਈ ਤੁਸੀਂ ਤਾਂ ਸਾਡਾ ਦਰਬਾਰ ਸਾਹਿਬ ਨਹੀਂ ਛੱਡਿਆ ਜਿੱਥੇ ਸਭ ਤੋਂ ਪਵਿੱਤਰ ਸਾਡੀ ਗੁਰੂ ਗ੍ਰੰਥ ਸਾਹਿਬ ਉਹਦੇ ਵਿੱਚ ਤੁਸੀਂ ਤੱਕ ਗੋਲੀ ਮਾਰਤੀ ਤੇ ਜੋ ਚਦੰਬਰਮ ਨੇ ਕਿਹਾ ਇਹਦੇ ਬਾਰੇ ਇਹਨਾਂ ਦੇ ਪ੍ਰਧਾਨ ਪਾਰਟੀ ਦੇ ਇਹਨਾਂ ਦੇ ਸੀਐਲਪੀ ਲੀਡਰ ਇਹਨਾਂ ਦੇ ਜਿੰਨੇ ਵੀ بڑے ਆਗੂ ਨੇ ਉਹ ਜ਼ਰੂਰ ਇਹ ਆਪਣਾ ਖਿਆਲ ਦੱਸਣ ਇਹਦੇ ਉੱਤੇ ਗੱਲ ਕਰਨ ਵੀ ਹਾਂ ਇੰਦਰਾ ਗਾਂਧੀ ਦੀ ਗਲਤੀ ਸੀ ਜਾ ਨਹੀਂ ਸੀ ਇਹ ਜਵਾਬ ਦੇਣਾ ਸਰਪੰਚ ਠੱਗਾ ਵਾਰ ਇਹ ਕਹਿ ਰਹੇ ਤੁਸੀਂ ਮਮਤਾ ਬਨਰਜੀ ਦਾ ਬਿਆਨ ਆਇਆ ਹੈ ਕਿ ਦੁਰਗਾਪੁਰ ਰੇਪ ਮਾਮਲੇ ਪਰ ਮਮਤਾ ਬਨਰਜੀ ਦਾ ਬਿਆਨ ਆਇਆ ਹੈ ਕਿ ਲੜਕੀਆਂ ਨੂੰ ਰਾਤ ਤੋਂ ਬਾਅਦ ਬੜੀ ਮੰਦ ਭਾਗੀ ਬੜੀ ਮੰਦ ਭਾਗੀ ਗੱਲ ਆ ਬੜੀ ਮੰਦ ਭਾਗੀ ਗੱਲ ਆ ਦੇਖੋ ਸਾਡੇ ਨਾਲ ਹੀ ਮੈਂਬਰ ਪਾਰਲੀਮੈਂਟਾ ਮਗੂਆ ਮਿਤਰਾ ਜੀ ਅੱਜ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਇਸ ਤੇ ਉਹਨਾਂ ਨੂੰ ਬੋਲਣਾ ਚਾਹੀਦਾ ਅੱਜ ਵੀ ਇਹ ਮਮਤਾ ਬਨਰਜੀ ਜੋ ਕਹਿ ਰਹੇ ਆ ਯਾਰ ਜਮਾਨਾ ਕਿੱਥੇ ਚਲਾ ਗਿਆ ਉਹ ਅੱਜ ਸਾਡੀਆਂ ਧੀਆਂ ਭੈਣਾਂ ਨੂੰ ਸਾਡੀਆਂ ਨੂੰ ਇਹ ਕਹਿ ਰਹੇ ਆ ਵੀ ਉਹਨਾਂ ਨੂੰ ਆਜ਼ਾਦੀ ਨਹੀਂ ਕੀ ਬਾਹਰ ਜਾਣ ਦੀ ਤੁਹਾਡੇ ਉਹ ਚ ਵੈਸਟ ਮਗਾਉਂ ਚ ਕਿੱਧਰ ਨੂੰ ਜਾ ਰਿਹਾ ਇਹ ਕੰਮ ਤੁਸੀਂ ਮੁੱਖ ਮੰਤਰੀ ਬਣੇ ਬੈਠੇ ਹੋ ਆਪ ਤਾਂ ਭਾਈ ਆਪ ਅੱਜ ਬਰਾਬਰਤਾ ਦੀ ਗੱਲ ਕਰਦੇ ਆ ਦੱਸੋ ਕਿੱਥੇ ਗੱਲ ਖੜੀ ਖੜੀ ਕਿੱਧਰ ਨੂੰ ਸੋਚ ਚਲੀ ਗਈ ਕੋਈ ਕੋਈ ਧੀਆ ਪਹਿਣਾ ਸਾਡੀਆਂ ਕੋ ਕੰਮ ਰਾਤ ਦਿਨ ਉਹ ਬਰਾਬਰ ਕੰਮ ਕਰ ਰਹੀਆਂ ਮੋਢਾ ਨਾ ਮੋਢਾ ਲਾ ਕੇ ਹਰ ਚੀਜ਼ 'ਚ ਅੱਗੇ ਨੇ ਤੇ ਆਪਾਂ ਉਹਨਾਂ ਨੂੰ ਕਹੀਏ ਵੀ ਤੁਸੀਂ ਰਾਤ ਨੂੰ ਨਾ ਜਾਇਓ ਸ਼ਰਮ ਦੀ ਗੱਲ ਆ ਜਿੰਨੀ ਨਿੰਦਿਆ ਕੀਤੀ ਜਾਵੇ ਉੰਨੀ ਥੋੜੀ ਆ ਕਿ ਲਗਾਤਾਰ ਕਾਲੀਆਂ ਤੇ ਪਰੇਸ਼ਾਨ ਕਰਤੇ ਜਾ ਰਹੇ ਆ ਕਿ ਇਹ ਕਾਲੀਆਂ ਦਾ ਕੋਈ ਜੋੜਦਾ ਕੋਈ ਕੈਪਟਰ ਓਪਨ ਹੈ ਜਾਂ ক্লোਜ ਹੋ ਰਿਹਾ ਨਹੀਂ ਆਪਾਂ ਦੇਖੋ ਦੋ ਗੱਲਾਂ ਆ ਇੱਕ ਤਾਂ ਲੀਡਰਸ਼ਿਪ ਦਾ ਪਾਰਟੀ ਦਾ ਫੈਸਲਾ ਏ ਇੱਕ ਆ ਲੀਡਰਾਂ ਦੇ ਪੰਜਾਬ ਦੇ ਲੀਡਰਾਂ ਦੇ ਸੁਝਾਅ ਦੋ ਆ ਗੱਲਾਂ ਦੋ ਨੇ ਨਾ ਪਰ ਜਿਹੜਾ ਪਾਰਟੀ ਦਾ ਉਹ ਲੀਡਰ ਕੋਈ ਵੀ ਇਹ ਗੱਲ ਕਹਿ ਸਕਦਾ ਹੈ ਵੀ ਭਾਈ ਆਹ ਗੱਲ ਹੋਣੀ ਚਾਹੀਦੀ ਆ ਠੀਕ ਆ ਉਹਨਾਂ ਦੀ ਗੱਲ ਪਰ ਜਿਹੜੀ ਭਾਜਪਾ ਦਾ ਸਟੈਂਡ ਆ ਉਹ ਬਿਲਕੁਲ ਸਾਫਾ ਪਾਰਟੀ ਪ੍ਰਧਾਨ ਵੀ ਅਸ਼ਵਨੀ ਜੀ ਕਲੀਅਰ ਕਰ ਚੁੱਕੇ ਆ ਬਾਰ-ਬਾਰ ਮੈਂ ਕਹਿ ਚੁੱਕਿਆ ਬਾਰ-ਬਾਰ ਸਾਡੀ ਅਸੀਂ ਇਹ ਕਿੱਥੇ ਜਾਣਗੇ ਜੀ ਫਿਰ ਤੇ ਸਾਨੂੰ ਮੈਨੂੰ ਇਹ ਦੱਸੋ ਅੱਜ ਅਗਲਾ ਕਹਿੰਦਾ ਯਾਰ ਚਾਹੇ ਸਤਕਾਰਯੋਗ ਕੈਪਟਨ ਸਾਹਿਬ ਨੇ ਚਾਹੇ ਅਗਲਾ ਕਹਿੰਦਾ ਯਾਰ ਤੁਸੀਂ ਤਾਂ 20 ਸਾਲ ਤੋਂ ਇਹਨਾਂ ਨੂੰ ਚਿੱਟੇ ਦੇ ਵਪਾਰੀ ਕਹਿੰਦੇ ਰਹੇ ਅਸੀਂ ਇਲੈਕਸ਼ਨਾਂ ਇਹਨਾਂ ਦੇ ਉਲਟ ਇਸ ਗੱਲ ਤੇ ਲੜੀ ਆ ਵੀ ਇਹ ਬੇਅਦਵੀ ਕੀਤੀ ਹੈ ਇਹਨਾਂ ਨੇ ਤੇ ਅੱਜ ਅਸੀਂ ਉਹਨਾਂ ਨਾਲ ਸਮਝੌਤਾ ਕਰਕੇ ਅਸੀਂ ਕੀ ਲੋਕਾਂ 'ਚ ਮੂੰਹ ਦਿਖਾਵਾਂਗੇ ਮੈਨੂੰ ਇੱਕ ਗੱਲ ਦੱਸੋ ਨਾ ਭਈ ਅੱਜ ਅਕਾਲੀ ਦਲ ਤਾਂ ਬਿਲਕੁਲ ਤੇ ਜਦੋਂ ਕਿਸਾਨ ਐਜੀਟੇਸ਼ਨ ਸੀ ਜਦੋਂ ਸਭ ਤੋਂ ਵੱਧ ਲੋਡ ਸੀ ਕਿਸਾਨਾਂ ਨੂੰ ਸਹੀ ਗੱਲ ਦੱਸਣ ਦੀ ਇਹ ਬੰਦੇ ਉਦੋਂ ਛੱਡ ਕੇ ਭੱਜ ਗਏ ਕੀ ਕੁਛ ਨਹੀਂ ਕਰਾਇਆ ਇਹਨਾਂ ਨੇ ਕਿਸਾਨਾਂ ਨੂੰ ਸੜਕਾਂ ਤੇ ਬਿਠਾਉਣ ਨਾਲ ਇਹ ਜ਼ਿੰਮੇਦਾਰ ਨੇ ਜੇ ਇਹ ਸਹੀ ਗੱਲ ਕਰਕੇ ਫੀਡਬੈਕ ਸਹੀ ਦਿੰਦੇ ਉਦੋਂ ਇਸ ਕਰਕੇ ਇਹਨਾਂ ਨਾਲ ਬਿਲਕੁਲ ਬੀਜੇਪੀ 117 ਸੀਟਾਂ ਤੇ ਫਿਰ ਤੁਸੀਂ ਕਹੋਗੇ ਵੀ ਇਹ ਗੱਲ ਇਹ ਬਿਲਕੁਲ ਕਲੀਅਰਟੀ ਹੈ ਪਾਰਟੀ 117 ਸੀਟਾਂ ਤੇ ਤਿਆਰੀ ਕਰ ਰਹੀ ਹੈ ਇਹ ਤਰਨਤ ਨਰਗੀ ਸੀਟ ਤੇ ਅਸੀਂ ਲੜ ਰਹੇ ਹਾਂ ਤੁਸੀਂ ਸਮਝੌਤੇ ਦੀ ਗੱਲ ਕਰ ਰਹੇ ਹੋ ਜਿਆਨਦੀ ਹਰਪ੍ਰੀਤ ਸਿੰਘ ਵਾਲੇ ਕਲੀਰੋਲ ਦੇ ਨਾਲ ਵੀ ਦੀ ਉਹਨਾਂ ਦੀ ਨੇੜਤਾ ਅਮਿਸ਼ਾ ਉਹਨਾਂ ਨਾਲ ਕਾਫੀ ਦੇਖਣ ਨੂੰ ਮਿਲੀ ਹੈ ਨਹੀਂ ਹਰਪ੍ਰੀਤ ਜੀ ਗਾ ਸਾਡੇ ਤਾਏ ਦੇ ਪੁੱਤ ਨੇ ਤਾਏ ਦੇ ਪੁੱਤ ਨਹੀਂ ਹੈ ਮੈਂ ਉਹੀ ਕਹਾਂ ਕਿ ਸਾਡਾ ਕਹਿੰਦਾ ਕਿਸੇ ਨਾਲ ਉਹਦੀ ਨੇੜਤਾ ਹੈ ਜੀ ਥੋੜੀ ਉਹ ਦੇਖੋ ਇੱਕ ਜਨ ਇੱਕ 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 ਮੇਰੇ ਦਾ ਬਹੁਤ ਨਿੱਕੇ ਸੰਬੰਧ ਨਹੀਂ ਉਹ ਤਾਂ ਸਾਰੇ ਹੀ ਮਿਲਦੇ ਐਚ ਐਮ ਸਾਹਿਬ ਜਾਂ ਪ੍ਰਾਈਮ ਮਿਨਿਸਟਰ ਸਾਹਿਬ ਤੁਸੀਂ ਟਾਈਮ ਲਓ ਤੁਹਾਨੂੰ ਵੀ ਮਿਲਣਗੇ ਜਦੋਂ ਜਥੇਦਾਰ ਸੀ ਇੱਕ ਕੌਮ ਦੇ ਅਕਾਲ ਤੱਕ ਸਾਡੇ ਜਥੇਦਾਰ ਹੋਣਗੇ ਤੇ ਉਹਨਾਂ ਦੀ ਗੱਲ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਜਾਂ ਉਹਨਾਂ ਦੀ ਗੱਲ ਐਚਐਮ ਨਾਲ ਇੱਕ ਪੋਸੀਬਲ ਆ ਵੀ ਨਾ ਹੁੰਦੀ ਹੋਵੇ ਇੱਕ ਇੱਕ ਤਖਤ ਸਾਹਵਾ ਸਾਡਾ ਐਡੇ ਐਡੇ ਇਸ਼ੂ ਆਉਂਦੇ ਆ ਸਾਡੇ ਦੇਸ਼ ਵਿਦੇਸ਼ਾਂ ਚ ਕਿਉਂਕਿ ਆਪਣਾ ਪੰਜਾਬੀ ਤਾਂ ਸਾਰੀ ਦੁਨੀਆ ਚ ਤੇ ਕਿੱਡੇ ਕਿੱਡੇ ਇਸ਼ੂ ਨੇ ਜਿਹੜੇ ਇੰਪੋਰਟੈਂਟ ਇਸ਼ੂ ਨੇ ਜਿਹੜੇ ਆਉਂਦੇ ਨੇ ਤੇ ਉਹ ਸੈਂਟਰ ਸਰਕਾਰ ਨਾਲ ਰੋਜ਼ ਗੱਲ ਕਰਨੀ ਪੈਂਦੀ ਹੈ ਠੀਕ ਇਹ ਮੈਂ ਇਹ ਨਹੀਂ ਕਹਿੰਦਾ ਵੀ ਇਹ ਇਹ ਰਿਲੇਸ਼ਨ ਪੋਲੀਟੀਕਲ ਨੇ ਬੀਜੇਪੀ ਤੇ ਰੋਪ ਲੱਗ ਰਿਹਾ ਕਾਂਗਰਸ ਕਹਿੰਦੀ ਹੈ ਕਿ ਬੀਜੇਪੀ ਆਰਐਸਡੀ ਮਨੋਵਤ ਸੋਚ ਕੇ ਚੱਲ ਰਹੀ ਹੈ ਤੇ Dalitਾਂ ਨੂੰ ਦਬਾਉਣ ਦਾ ਕੰਮ ਕਰ ਰਹੀ ਹੈ ਬਾਈਪੂਰ ਦੇ ਮਾਮਲੇ ਅੱਜ ਮੈਂ ਬੈਠਾ ਹਾਂ ਥੋਡੇ ਕੋਲ ਮੰਤਰੀ ਮੈਂ ਕਿਹਦਾ ਹਾਂ ਰੇਲਵੇ ਦਾ ਜਾਤਵਾਦ ਚ ਪੈਣਾ ਨਹੀਂ ਚਾਹੀਦਾ ਅੱਜ ਰੇਲਵੇ ਬੋਰਡ ਦਾ ਸੀਆਰਬੀ ਇਹਨੂੰ ਕਹਿੰਦੇ ਆ ਚੇਅਰਮੈਨ ਸਭ ਤੋਂ ਤੇ ਕੈਬਨਟ ਸੈਕਟਰੀ ਤੋਂ ਬਾਅਦ ਰੇਲਵੇ ਚੇਅਰਮੈਨ ਹੁੰਦਾ ਹੈ ਉਹ ਕੌਣ ਨੇ ਇਸ ਕਰਕੇ ਆ ਇਧਰ ਨਾਲ ਕੌਣ ਬੈਠੇ ਆ ਵੀ ਇਹ ਗੱਲਾਂ ਯਾਰ ਦੇਖੋ ਇੱਕ ਮੈਂ ਇਸ ਗੱਲ 'ਚ ਜਾਣਾ ਨਹੀਂ ਚਾਹੁੰਦਾ ਕਿਉਂਕਿ ਜਦੋਂ ਵੀ ਆਪਣੀ ਕੋਈ ਗੱਲ ਵਿੱਚ ਰੱਖ ਦੋ ਨਾ ਉਹ ਗੱਲ ਨੂੰ ਉਲਝਾਉਣ ਦਾ ਕੰਮ ਵੱਧ ਕਰਦੀ ਹੈ ਇਸ ਕਰਕੇ ਉਹਨਾਂ ਦੇ ਪਰਿਵਾਰ ਨੂੰ ਫੈਸਲਾ ਕਰਨ ਦੋ ਜਿਹੜੇ ਰੋਟੀਆਂ ਸਿੱਕਣ ਵਾਲੇ ਨੇ ਇਹ ਚਰਨਜੀਤ ਚੰਨੀ ਇਹ ਕੀ ਕਹਿੰਦੇ ਸੀਗੇ ਇਹ ਕੈਪਟਨ ਸਾਹਿਬ ਦੇ ਮੂਰੇ ਇਹਨਾਂ ਨੇ ਕੀ ਕਿਹਾ ਸੀ ਯਾਦ ਆ ਉਹ ਇਹਨਾਂ ਨੇ ਐਡੀ ਵੱਡੀ ਤੋਹੀਨ ਕੀਤੀ ਸਾਡੇ ਸਾਰੇ ਪਰਿਵਾਰ ਪਰਿਵਾਰਾਂ ਦੀ ਇਹ ਕਹਿੰਦੇ ਅਸੀਂ ਤਾਂ ਸਾਂਝੀ ਆ ਇੱਕ ਕੈਪਟਨ ਸਾਹਿਬ ਦੇ ਮੂਹਰੇ ਚੰਨੀ ਸਾਹਿਬ ਨੇ ਕਿਹਾ ਉਹਨਾਂ ਨੂੰ ਸ਼ਰਮ ਨਹੀਂ ਆਈ ਇਹ ਗੱਲ ਕਰਦੇ ਤੁਹਾਨੂੰ ਵੀ ਤੁਸੀਂ ਇੰਨਾ ਥੱਲੇ ਡਿੱਗ ਗਏ ਵੀ ਤੁਸੀਂ ਆਹ ਗੱਲ ਕਹਿਤੀ ਕੈਪਟਨ ਸਾਹਿਬ ਦੇ ਮੂਹਰੇ ਉਹ ਸਟੇਜ ਤੇ ਅੱਜ ਤੋਂ ਨਹੀਂ ਤੁਸੀਂ ਕਹਿੰਦੇ ਹੋਏ ਇਹ ਇਹ ਲੋਕਾਂ ਨੂੰ ਸਲਾਮਾ ਦਿੰਨੇ ਆ ਉਦੋਂ ਤੁਸੀਂ ਕਿਹਾ ਸੀ ਅਸੀਂ ਸਾਂਝੀ ਆ ਉਦੋਂ ਛੱਟ ਨਹੀਂ ਵੱਜੀ ਨਾਲੇ ਇਹ ਗੱਲ ਮਤਲਬ ਪਤਾ ਨਹੀਂ ਕਿੱਥੋਂ ਆ ਗਈ ਕਿੱਥੋਂ ਨਹੀਂ ਆ ਗਈ ਕੀ ਹੋਇਆ ਕੀ ਨਹੀਂ ਹੋਇਆ ਪੰਜਾਬ ਵਾਲੇ ਆ